ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਆਏ ਹੋ ਇੱਥੇ। ਅੱਜ ਅਸੀਂ ਫਰੀਦਕੋਟ ਹਲਕੇ ਦੀ ਸਮੁੱਚੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਸ ਕਰਕੇ ਤੁਹਾਨੂੰ ਖੇਚਲ ਦਿੱਤੀ ਕਿ ਤੁਹਾਡੇ ਰਾਹੀਂ ਜੋ ਫਰੀਦਕੋਟ ਦੇ ਲੋਕਾਂ ਨੇ, ਫਰੀਦਕੋਟ ਦੇ ਵੋਟਰਾਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਨੇ ਹਲਕੇ ਦੇ ਪਿੰਡ-ਪਿੰਡ ਦੇ ਵਿੱਚ ਮਿਹਨਤ ਕਰਕੇ ਐਡੀ ਵੱਡੀ ਬਹੁਮਤ ਜਿੱਤ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਅੱਜ ਅਸੀਂ ਇਕੱਲੇ ਹਲਕੇ 'ਚ ਨਹੀਂ, ਇਸ ਜ਼ਿਲ੍ਹੇ ਦੇ ਵਿੱਚ ਵੀ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੇਅਰਮੈਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਬਣ ਰਿਹਾ, ਇਹ ਸਥਿਤੀ ਬਣੀ ਹੈ। ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਵਰਕਰ ਦਾ, ਦਿਨ ਰਾਤ ਜਿਨ੍ਹਾਂ ਨੇ ਮਿਹਨਤ ਕੀਤੀ, ਸਰਕਾਰੀ ਤਸ਼ੱਦਦ ਵੀ ਹੋਇਆ, ਦੋਨੇ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਤੇ ਕਾਂਗਰਸ ਫਰੀਦਕੋਟ ਦੇ ਵਿੱਚ ਇੰਡੀਆ ਅਲਾਇੰਸ ਦਾ ਕੰਮ ਕੀਤਾ, ਵੋਟਾਂ ਵੀ ਇੱਕ ਦੂਜੇ ਨੂੰ ਪਾਈਆਂ। ਅਨੇਕਾਂ ਜ਼ੋਨ ਤੁਹਾਨੂੰ ਮਿਲ ਜਾਣਗੇ ਜਿੱਥੇ ਦੋਵਾਂ ਚੋਂ ਇੱਕ ਪਾਰਟੀ ਬਿਲਕੁਲ ਥੱਲੇ ਚਲੀ ਜਾਂਦੀ ਹੈ। ਉਹ ਇਸ ਕਰਕੇ ਕਿ ਦੇਖਿਆ ਜਾਂਦਾ ਸੀ ਕਿ ਕਿਹੜਾ ਕੈਂਡੀਡੇਟ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਉਸ ਜ਼ੋਨ 'ਚ ਮੁਕਾਬਲਾ ਦੇ ਰਿਹਾ, ਉਹਨੂੰ ਹਰਾਉਣ ਵਾਸਤੇ ਇਕੱਠੇ ਵੀ ਹੋਏ। ਇਸ ਦੇ ਬਾਵਜੂਦ ਐਡੀ ਵੱਡੀ ਬਹੁਮਤ ਇਸ ਹਲਕੇ ਦੇ ਵਿੱਚੋਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦਿੱਤਾ। ਮੈਂ ਹਰ ਇੱਕ ਵੋਟਰ ਦਾ, ਹਰ ਇੱਕ ਵਰਕਰ ਦਾ ਕੋਟਨ ਕੋਟ ਧੰਨਵਾਦ ਹੱਥ ਜੋੜ ਕੇ ਸਿਰ ਨਿਵਾ ਕੇ ਕਰਦਾ। ਅੱਜ ਅਸੀਂ ਸਾਡੇ ਸਾਰੇ ਕੈਂਡੀਡੇਟ ਬੈਠੇ ਵੀ ਹੈ ਤੇ ਇਸ ਗੱਲ ਦਾ ਵੀ ਅਹਿਸਾਸ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਇਸ ਕਰਕੇ ਕੋਈ ਉਹੋ ਜਿਹਾ ਸੈਲੀਬ੍ਰੇਸ਼ਨ ਵਾਲਾ ਕੰਮ ਅਸੀਂ ਨਹੀਂ ਕਰ ਰਹੇ। ਕਿਸੇ ਨੇ ਸਰੋਪਾਓ ਵੀ ਕਿਸੇ ਨੂੰ ਨਹੀਂ ਭੇਟ ਕੀਤੇ, ਹੋਰ ਕੋਈ ਵਧਾਈ ਸ਼ਗਨ ਵਾਲਾ ਕੰਮ ਵੀ ਨਹੀਂ ਕਰ ਰਹੇ, ਨਵੇਂ ਸਾਲ ਦੇ ਵਿੱਚ ਕਰਾਂਗੇ। ਪਰ ਅਸੀਂ ਸਾਰਿਆਂ ਨੇ ਇਹ ਮਹਿਸੂਸ ਕਰ ਰਹੇ ਸੀ ਕਿ ਜਿੱਡਾ ਵੱਡਾ ਸਮਰਥਨ ਦਿੱਤਾ ਇਸ ਸਰਕਾਰ ਦਾ, ਸਾਰਾ ਜਿਹੜਾ ਜ਼ੋਰ ਲੱਗਿਆ ਸੀ, ਪਰਚੇ ਵੀ ਕੀਤੇ ਗਏ, ਸਾਡੇ ਆਗੂਆਂ ਨੂੰ ਘਰਾਂ ਦੇ ਵਿੱਚੋਂ ਭਜਾਇਆ ਵੀ ਗਿਆ, ਲੜਾਈ ਲੜੀ ਸਾਰਿਆਂ ਨੇ। ਸਰਪੰਚ ਸਾਹਿਬ ਹੋਰੀ ਬੈਠੇ ਆ, ਸਾਡਾ ਬਬਲ ਜ਼ਿਲ੍ਹਾ ਪ੍ਰਧਾਨ ਵੀ ਹੈ ਯੂਥ ਅਕਾਲੀ ਦਲ ਦਾ, ਇਹਨਾਂ ਤੇ 7-8 ਜਾਣਿਆਂ ਤੇ ਮੇਨ ਪਰਚਾ ਦੇ ਕੇ ਪਿੰਡ ਚੋਂ ਇਸ ਗੱਲ 'ਚ 3 ਦਿਨ ਭਜਾਈ ਰੱਖਿਆ ਵੀ ਸ਼ਾਇਦ ਉਹ ਜ਼ੋਨ ਅਸੀਂ ਹਾਰ ਜਾਈਏ। ਮਤਲਬ ਇਸ ਤਰੀਕੇ ਦੀ ਇਹ ਤਾਂ ਮੈਂ ਇੱਕ ਉਦਾਹਰਨ ਦਿੱਤੀ ਹੈ ਤੁਹਾਨੂੰ ਕਿ ਕਿਵੇਂ ਵੀ by hook or by crook ਇਹ ਇਲੈਕਸ਼ਨਾਂ ਸਰਕਾਰ ਜਿੱਤ ਸਕੇ। ਚਲੋ, ਸਰਕਾਰ ਦਾ ਤਾਂ ਬਹੁਤ ਹੀ ਮਾੜਾ ਹਾਲ ਹੋਇਆ, ਸਰਕਾਰ ਦੇ ਸਹਿਯੋਗੀ ਦਾ ਵੀ ਉਦੋਂ ਵੀ ਮਾੜਾ ਹਾਲ ਹੋਇਆ। ਸੋ ਜਿੱਥੇ ਮੈਂ ਧੰਨਵਾਦ ਕਰਨਾ ਚਾਹੁੰਦਾ, ਉੱਥੇ ਮੈਂ ਵਿਰੋਧੀ ਪਾਰਟੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਗ੍ਰੇਸਫੁਲ ਹੋਣਾ ਚਾਹੀਦਾ ਹੈ ਹਾਰ ਦੇ ਵਿੱਚ ਵੀ। ਅਸੀਂ ਵੀ ਪਿਛਲੀ ਵਾਰੀ ਹਾਰੇ ਹਾਂ। ਅੱਜ ਮੈਨੂੰ ਕਿਸੇ ਨੇ ਦਿਖਾਈ ਇੱਕ ਵੀਡੀਓ, ਸਾਡੇ ਸਾਬਕਾ ਐਮਐਲਏ ਸਾਹਿਬ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਆਪਦਿਆਂ ਦਾ ਧੰਨਵਾਦ ਕਰ ਰਹੇ ਸੀ। ਚਲੋ, ਬਣਦਾ ਵੀ ਹੈ, ਲੜਾਈ ਸਾਰਿਆਂ ਨੇ ਹੀ ਲੜੀ ਹੈ, ਪਰ ਮੈਂ ਸਵਾਲ ਇੱਕ ਉਹਨਾਂ ਨੂੰ ਵੀ ਕਰਨਾ ਚਾਹੁੰਦਾ ਹੈ ਤੇ ਮੈਂ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਹਲਕੇ ਦੇ ਵਰਕਰ ਹੈ, ਮੈਂ ਉਹਨਾਂ ਤੱਕ ਵੀ ਇੱਕ ਗੱਲ ਜ਼ਰੂਰ ਪਹੁੰਚਾਉਣੀ ਚਾਹੁੰਦਾ। ਪਹਿਲਾਂ ਤਾਂ ਐਮਐਲਏ ਸਾਹਿਬ ਗੱਲ ਕਰ ਰਹੇ ਸੀ ਜੀ ਕਿ ਅਸੀਂ ਹਾਰ ਗਏ, ਕਮੀ ਪੇਸ਼ੀ ਰਹਿ ਗਈ, ਇਸ ਕਰਕੇ ਰਹਿ ਗਈ ਕਿ ਅਸੀਂ ਸੁੱਕੀ ਇਲੈਕਸ਼ਨ ਲੜੀ ਜੀ, ਅਸੀਂ ਗਿੱਲੀ ਇਲੈਕਸ਼ਨ ਲੜੀ ਜੀ, ਉਹਨਾਂ ਨੇ ਐਂ ਕੀਤਾ ਜੀ ਤੇ ਇਹ ਰਲ ਗਏ ਜੀ, ਇਹ ਜੀ ਅਸੀਂ ਕੈਂਡੀਡੇਟ ਛੋਟੇ ਪਿੰਡਾਂ ਚੋਂ ਖੜੇ ਕਰਤੇ ਜੀ, ਇਹਨਾਂ ਨੇ ਵੱਡੇ ਪਿੰਡਾਂ ਚੋਂ ਕਰਤੇ ਜੀ। ਦੇਖੋ, ਇਹ ਗੱਲਾਂ ਐਵੇਂ ਕੋਈ ਫਾਇਦਾ ਹੁੰਦਾ ਇਹਨਾਂ ਗੱਲਾਂ ਦਾ, ਬਹਾਨੇ ਮਾਰਨ ਦਾ? ਉਹੀ ਪਿੰਡ ਹਲਕੇ 'ਚ ਤੁਹਾਨੂੰ, ਸਾਨੂੰ ਤਾਂ ਸਮਾਂ ਘੱਟ ਹੋਇਆ ਇਲੈਕਸ਼ਨ ਲੜਦਿਆਂ ਦਾ, ਤੁਹਾਨੂੰ ਤਾਂ ਤੁਸੀਂ 1980 ਚੋਂ ਤੁਹਾਡਾ ਪਰਿਵਾਰ ਇਲੈਕਸ਼ਨ ਲੜ ਰਿਹਾ ਤੇ ਤੁਹਾਨੂੰ ਨਹੀਂ ਪਤਾ ਸੀ ਪਿੰਡ ਕਿਹੜਾ ਵੱਡਾ ਹੈ, ਕਿਹੜਾ ਛੋਟਾ ਹੈ। ਹਾਲਾਤ ਤਾਂ ਇਹ ਸੀ ਕਿ ਕੈਂਡੀਡੇਟ ਲੜਨ ਨੂੰ ਤਿਆਰ ਨਹੀਂ ਸੀ ਇਹਨਾਂ ਦੇ। ਕੌਣ ਨਹੀਂ ਜਾਣਦਾ ਜੀ ਕਿ ਇਹਨਾਂ ਨੇ ਕਿਹਦੇ ਕਿਹਦੇ ਤੇ ਜ਼ੋਰ ਲਾਇਆ ਹਲਕੇ 'ਚ ਵੀ ਇਲੈਕਸ਼ਨਾਂ ਲੜੋ। ਜਦੋਂ ਕੋਈ ਨਹੀਂ ਰਾਜੀ ਹੁੰਦਾ ਤੇ ਸਾਡਾ ਵੀ ਕਈ ਹਲਕਿਆਂ, ਕਈ ਜ਼ੋਨਾਂ ਦੇ ਵਿੱਚ ਅਸੀਂ ਵੀ ਛੋਟੇ ਪਿੰਡਾਂ 'ਚੋਂ ਕੈਂਡੀਡੇਟ ਦਿੱਤੇ ਆ। ਕਈ ਵਾਰੀ ਨਹੀਂ ਪਿੰਡ ਵੱਡੇ 'ਚੋਂ ਕੰਮ ਸੂਤ ਆਉਂਦਾ ਤਾਂ ਹੀ ਦਿੰਦਾ। ਇਹਨਾਂ ਛੋਟੀਆਂ ਇਲੈਕਸ਼ਨਾਂ 'ਚ ਹਰ ਬੰਦਾ ਕੋਸ਼ਿਸ਼ ਕਰਦਾ ਕਿ ਵੱਡੇ ਪਿੰਡ 'ਚੋਂ ਕੈਂਡੀਡੇਟ ਦਿੱਤਾ ਜਾਵੇ। ਸੋ ਇਹ ਐਵੇਂ ਬਹਾਨੇ ਮਾਰਨ ਵਾਲੀ ਗੱਲ। ਪਰ ਮੇਰਾ ਸਵਾਲ, ਮੈਂ ਜਿਹੜੀ ਗੱਲ ਕੀਤੀ ਸੀ ਕਿ ਮੈਂ ਇੱਕ ਸਵਾਲ ਕਰਨੀ ਚਾਹੁੰਦਾ, ਤੁਸੀਂ ਲੋਕਾਂ ਨੂੰ ਤਾਂ, ਆਪਦੇ ਵਰਕਰਾਂ ਨੂੰ ਤਾਂ ਕਰੀ ਗਏ ਕਿ ਲੜੋ ਲੜੋ, ਤਕੜੇ ਹੋ ਕੇ ਲੜੋ, ਇਲੈਕਸ਼ਨ ਜੀ ਕਾਇਮ ਹੋ, ਪਾਰਟੀ ਦਾ ਸਵਾਲ ਹੈ, 27 ਦਾ ਸਵਾਲ ਹੈ। ਤੁਹਾਡੇ ਵਰਕਰ ਬੂਥਾਂ ਤੇ ਜਾ ਕੇ ਵੀ ਲੜਦੇ। ਮੈਨੂੰ ਪਤਾ ਪੱਖੀ ਕਲਾਂ ਵੀ ਇੱਕ ਇਨਸੀਡੈਂਟ ਹੋਇਆ ਜਿੱਥੇ ਸਰਕਾਰ ਦੇ ਬੰਦਿਆਂ ਨਾਲ ਪੱਥਰ ਵੀ ਚੱਲੇ ਇਹਨਾਂ ਦੇ ਵਰਕਰਾਂ ਦੇ। ਪਰ ਮੈਨੂੰ ਉਹਨਾਂ ਵਰਕਰਾਂ ਤੇ, ਚਲੋ ਮੈਂ ਉਹਨਾਂ ਨੂੰ ਲੜਾਈ ਲੜੇ ਆ, ਮੈਂ ਸਤਿਕਾਰ ਵੀ ਕਰਦਾ, ਪਰ ਮੈਨੂੰ ਤਰਸ ਵੀ ਆਉਂਦਾ ਕਿ ਤੁਸੀਂ ਤਾਂ ਬੂਥਾਂ ਤੇ ਯਾਰ ਪੱਥਰ ਚਲਾਈ ਜਾਂਦੇ ਹੋ, ਲੜੀ ਜਾਂਦੇ ਹੋ ਆਪਦੀ ਪਾਰਟੀ ਖਾਤਰ। ਜਿਹੜਾ ਤੁਹਾਡੀ ਪਾਰਟੀ ਦਾ ਆਗੂ ਹੈ ਤੇ ਉਹ ਤਾਂ ਵੋਟ ਪਾਉਣ ਵੀ ਨਹੀਂ ਗਿਆ। ਕੀ ਜ਼ਿੰਮੇਵਾਰੀ ਇੰਨੀ ਵੀ ਨਹੀਂ ਬਣਦੀ ਕਿਸੇ ਲੀਡਰ ਦੀ? ਮੇਰਾ ਸਵਾਲ ਹੈ ਕਾਂਗਰਸ ਦੇ ਸਾਬਕਾ ਐਮਐਲਏ ਸਾਹਿਬ ਨੂੰ ਕਿ ਤੁਸੀਂ ਵੋਟ ਪਾਉਣ ਹੀ ਕਿਉਂ ਨਹੀਂ ਗਏ ਆਪਦੀ? ਆ ਸਾਡਾ ਗੁਰਕਮਲ ਸਾਡਾ ਵੀਰ ਹੈ, ਇਹਨਾਂ ਦੇ ਬੂਥ 'ਚ ਹੀ ਉਹਨਾਂ ਦੀਆਂ ਵੋਟਾਂ ਹੈ।
ਇਹਨਾਂ ਦੇ ਪਿੰਡ 'ਚ ਹੀ ਉਹਨਾਂ ਦੀ ਰਿਹਾਇਸ਼ ਹੈ, ਮਾਈ ਗੋਦੜੀ ਸਾਹਿਬ ਪੰਚਾਇਤ ਬਣ ਜਾਂਦੀ ਹੈ ਉਹ। 120 21 ਨੰਬਰ ਉਹ ਬੂਥ ਸੀਗੇ ਤੇ ਤੁਸੀਂ ਵੋਟ ਪਾਉਣ ਤੱਕ ਨਹੀਂ ਗਏ ਆਪਦੀ। ਇੱਕ ਲੀਡਰ ਲੋਕਾਂ ਨੂੰ ਤਾਂ ਲੜਾਉਂਦਾ ਸਾਰਿਆਂ ਨੂੰ ਤੇ ਆਪ ਖੁਦ ਵੋਟ ਪਾਉਣ ਤੱਕ ਵੀ ਖੇਚਲ ਨਾ ਕਰੇ। ਸਤਿਕਾਰਯੋਗ ਰਣਜੀਤ ਸਿੰਘ ਭੋਲੂਵਾਲਾ ਸਾਹਿਬ, ਸ਼ਾਇਦ ਉਹਨਾਂ ਦਾ ਅਲਾਈਨਮੈਂਟ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨਾਲ ਸੀ, ਨਵਦੀਪ ਸਿੰਘ ਬਰਾੜ, ਉਹਨਾਂ ਨਾਲ ਅਲਾਈਨਮੈਂਟ ਸੀ, ਸ਼ਾਇਦ ਇਸ ਕਰਕੇ ਵੋਟ ਨਹੀਂ ਪਾਉਣ ਗਏ, ਕਿਉਂਕਿ ਤਾਜੀ ਤਾਜੀ ਇਲੈਕਸ਼ਨ ਹੋ ਕੇ ਹਟੀ ਹੈ ਇਹਨਾਂ ਦੀ ਜ਼ਿਲ੍ਹਾ ਪ੍ਰਧਾਨਾਂ ਦੀ ਵੀ, ਤੇ ਇਹ ਉਹ ਇਲੈਕਸ਼ਨ ਇਹਨਾਂ ਨਾਲ ਲੜਾਈ ਲੜ ਕੇ ਉਹ ਜ਼ਿਲ੍ਹਾ ਪ੍ਰਧਾਨ ਬਣੇ। ਸੋ ਜੇ ਕਾਂਗਰਸ ਪਾਰਟੀ ਦਾ ਜਾਂ ਕਿਸੇ ਵੀ ਪਾਰਟੀ ਦਾ ਮੈਂ ਕਹੂੰਗਾ, ਹੁਣ ਮੈਂ ਇਹਨਾਂ ਨੂੰ ਤਾਂ ਸਭ ਨੂੰ ਕਹੀ ਜਾਵਾਂ ਕਿ ਤੁਸੀਂ ਤਕੜੇ ਹੋ ਕੇ ਲੜੋ ਯਾਰ ਇਲੈਕਸ਼ਨ, ਤੁਸੀਂ ਤਾਂ ਬੂਥਾਂ ਤੇ ਜਾ ਕੇ ਲੜੋ ਵੀ ਮੇਰੀ ਖਾਤਰ, ਤੇ ਮੈਂ ਜੇ ਨਿਕਲ ਕੇ ਆਪਦੀ ਇੱਕ ਵੋਟ ਨਹੀਂ ਪਾ ਸਕਦਾ ਤੇ ਫਿਰ ਤਾਂ ਯਾਰ ਮੈਨੂੰ ਤਰਸ ਆਉਂਦਾ ਇਹੋ ਜਿਹੇ ਮਤਲਬ ਜਥੇਬੰਦੀ ਤੇ ਹੀ ਮੈਂ ਤਾਂ ਕਹੂੰਗਾ ਜਿਹਦੇ ਵਰਕਰਾਂ ਨੂੰ ਐਡਾ ਵੱਡਾ ਧੋਖਾ ਹੋ ਰਿਹਾ। ਕਈ ਮੁਲਕ ਹੈ ਜਿੱਥੇ ਜਿਹੜਾ ਬੰਦਾ ਵੋਟ ਨਹੀਂ ਪਾਉਣ ਜਾਂਦਾ ਉਹਦੇ ਸਾਰੇ ਸੋਸ਼ਲ ਬੈਨੀਫਿਟਸ ਉਹ ਸਰਕਾਰ ਖੋਹ ਲੈਂਦੀ ਹੈ, ਮੈਂਡੇਟਰੀ ਹੈ VOTING ਕਈ ਮੁਲਕਾਂ 'ਚ, ਤੇ ਮੈਨੂੰ ਤਾਂ ਲੱਗਦਾ ਫਿਰ ਇੱਥੇ ਵੀ ਕਰਨੀ ਪੈਣੀ ਹੈ। ਸੋ ਮੈਂ ਇਹ ਗੱਲਾਂ ਕਰ ਰਿਹਾ ਵੀ ਐਵੇਂ ਤੁਸੀਂ ਬਹਾਨੇ ਤਾਂ ਮਾਰੀ ਜਾਂਦੇ ਹੋ ਤੇ ਵੋਟ ਪਾਉਣ ਤੁਸੀਂ ਗਏ ਨਹੀਂ। ਫਲਾਨਾ ਜੀ ਆਪਦੇ ਵਾਰਡ ਚੋਂ ਘਟ ਗਿਆ, ਧਮਕਾ ਜ਼ੋਨ ਛੋਟਾ ਸੀ ਜੀ, ਪਿੰਡ ਵੱਡਾ ਸੀ, ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਤੇ ਉਹ ਤੁਹਾਡੇ ਆਪਦੇ ਜਿਹੜਾ ਪਿੰਡ ਹੈ, ਤੁਹਾਡਾ ਬੂਥ ਹੈ, ਉੱਥੋਂ ਤਾਂ ਕਾਂਗਰਸ ਨੂੰ ਨਿਕਲੀ 100 ਹੈ ਇਕੱਲੀ।
ਰੋਮਾਣਾ ਸਾਹਿਬ,
ਮੈਂ ਇੱਕ ਮਿੰਟ ਕੰਪਲੀਟ ਕਰਨਾ ਜੀ। ਉੱਥੋਂ ਤਾਂ ਕਾਂਗਰਸ ਨੂੰ ਨਿਕਲੀ 100 ਹੈ, ਅਕਾਲੀ ਦਲ ਨੂੰ 615 ਨਿਕਲੀਆਂ ਜੀ ਉੱਥੇ, ਕਾਂਗਰਸ ਨੂੰ 107 ਨਿਕਲੀਆਂ ਤੇ ਆਮ ਆਦਮੀ ਪਾਰਟੀ ਨੂੰ 387 ਨਿਕਲੀਆਂ। ਫਿਰ ਜਾਂ ਤਾਂ ਤੁਸੀਂ ਆਪਦੇ ਬੂਥ ਚੋਂ ਨਹੀਂ ਪਵਾ ਸਕੇ ਤੇ ਜਾਂ ਫਿਰ ਤੁਸੀਂ ਪਵਾਤੀਆਂ ਆਮ ਆਦਮੀ ਪਾਰਟੀ ਨੂੰ। ਦੋਵਾਂ ਚੋਂ ਇੱਕ ਗੱਲ ਤਾਂ ਹੋਈ ਹੈ ਨਾ, ਫਿਰ ਇਹ ਦੱਸ ਦੇਣਗੇ ਵੀ ਕੀ ਹੈ। ਤੁਸੀਂ ਕਹਿੰਦੇ ਹੋ ਕਿ ਜੇ ਫਲਾਨਾ ਆਪਦਾ ਜ਼ੋਨ ਹਾਰ ਗਿਆ, ਤੁਸੀਂ ਪਿੰਡ ਹਾਰ ਗਏ ਜੀ, ਤੇ ਫਿਰ ਉਹਦਾ ਵੀ ਜਵਾਬ ਦੇ ਦਿਓ ਲੋਕਾਂ ਨੂੰ। ਸੋ ਮੈਂ ਚਲੋ ਇਹ ਤਾਂ ਗੱਲ ਕੱਲ ਮੈਨੂੰ ਅੱਜ ਕਿਸੇ ਨੇ ਰੀਲ ਉਹਨਾਂ ਦੀ ਵੀਡੀਓ ਦਿਖਾਤੀ ਸੀ, ਮੈਂ ਉਹਦੇ ਤੇ ਤਾਂ ਗੱਲ ਕੀਤੀ। ਮੈਂ ਜਿਹੜੀ ਗੱਲ ਕੀਤੀ ਸੀ ਗ੍ਰੇਸਫੁਲ ਹੋਣਾ ਚਾਹੀਦਾ। ਮੈਂ ਵੀ ਇਲੈਕਸ਼ਨ ਪਿਛਲੀ ਹਾਰਿਆ, ਮੈਂ ਐਵੇਂ ਨੁਕਸ ਕੱਢੀ ਜਾਵਾਂ ਕਿ ਮੈਨੂੰ ਫਲਾਨੇ ਪਿੰਡ ਨੇ ਹਰਾਤਾ, ਮੈਨੂੰ ਢਿਮਕੇ ਨੇ ਹਰਾਤਾ। ਹਰੇਕ ਨੇ ਜ਼ੋਰ ਲਾਇਆ ਜੀ ਆਪਦਾ, ਲੋਕਾਂ ਦਾ ਫਤਵਾ ਸੀ, ਸਿਰ ਮੱਥੇ ਆਏ, ਉਹਨੂੰ ਕਬੂਲ ਵੀ ਕੀਤਾ। ਸੋ ਜਿੱਤ ਹਾਰ ਦੇ ਵਿੱਚ ਦੋਨਾਂ ਦੇ ਵਿੱਚ ਗ੍ਰੇਸ ਦਿਖਾਉਣੀ ਚਾਹੀਦੀ ਹੈ। ਮੈਂ ਫਰੀਦਕੋਟ ਹਲਕੇ ਦੇ ਸਮੂਹ ਵੋਟਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਵਰਕਰ ਨੂੰ, ਹਰ ਇੱਕ ਲੀਡਰ ਨੂੰ ਸਿਰ ਝੁਕਾ ਕੇ ਮੈਂ ਧੰਨਵਾਦ ਵੀ ਕਰਦਾ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਹਾਂ ਕਿ ਇਸ ਇਲੈਕਸ਼ਨ 'ਚ ਤੁਸੀਂ ਇਕੱਲੇ ਇਸ ਹਲਕੇ 'ਚ ਨਹੀਂ, ਇਸ ਜ਼ਿਲ੍ਹੇ 'ਚ ਨਹੀਂ, ਪੰਜਾਬ ਭਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਐਡੀ ਵੱਡੀ ਬਹੁਮਤ ਤੁਸੀਂ ਦਿੱਤੀ ਹੈ। ਠੀਕ ਹੈ, ਬਹੁਤੇ ਸੀਟਾਂ ਤੇ ਸਾਡੇ ਕਾਗਜ਼ ਰਿਜੈਕਟ ਹੋ ਗਏ ਸੀ, ਉਹਨੂੰ ਜੇ ਤੁਸੀਂ ਕੱਢ ਦਿਓ ਤੇ ਮੈਂ ਕੱਲ ਡਾਟਾ ਦੇਖ ਰਿਹਾ ਸੀ, ਆਮ ਆਦਮੀ ਪਾਰਟੀ ਨਾਲੋਂ 1000 ਸੀਟ ਘੱਟ ਲੜਿਆ ਹੈ ਬਲਾਕ ਸੰਮਤੀ ਦੀ ਸ਼੍ਰੋਮਣੀ ਅਕਾਲੀ ਦਲ। 1000 ਸੀਟ ਤੇ ਕਾਗਜ਼ ਰਿਜੈਕਟ ਹੋਏ ਆ, 2800 ਕੁਛ ਹੈ ਸੀਟਾਂ ਟੋਟਲ, 2838 ਹੈ ਸ਼ਾਇਦ। 1000 ਸੀਟ ਤੋਂ ਉੱਪਰ ਕਾਗਜ਼ ਸ਼੍ਰੋਮਣੀ ਅਕਾਲੀ ਦਲ ਦੇ ਰਿਜੈਕਟ ਹੋਏ ਆ ਤੇ ਕਾਂਗਰਸ ਨਾਲੋਂ ਅਸੀਂ 650 ਸੀਟ ਘੱਟ ਲੜੇ ਆ ਤੇ ਫਿਰ ਬਰਾਬਰ ਖਹਿ ਗਏ ਇਹਨਾਂ ਦੇ ਜਾ ਕੇ। ਸੋ ਲੋਕਾਂ ਨੇ ਮਨ ਬਣਾਇਆ ਹੋਇਆ ਜੀ, ਲੋਕ ਇਹ ਸਮਝ ਗਏ ਹੈ ਕਿ ਦੋਨੋਂ ਸਰਕਾਰਾਂ ਦੇਖ ਲਈਆਂ ਪਿਛਲੀਆਂ, ਪਿਛਲੇ 5 ਸਾਲ ਕਾਂਗਰਸ ਦੇ ਦੇਖ ਲਏ ਤੇ 4 ਸਾਲ ਤਾਂ ਇਹਨਾਂ ਦੇ ਟੱਪ ਗਏ, ਸਾਲ ਆ ਵੀ ਟੱਪ ਜਾਣਾ। ਲੋਕ ਇਹ ਮਹਿਸੂਸ ਕਰਦੇ ਆ ਕਿ ਜੇ ਇਸ ਕਰੰਟ ਮੈਸ ਚੋਂ, ਇਹਨਾਂ ਹਾਲਾਤਾਂ ਚੋਂ, ਜਿੱਥੇ ਹਰ ਵਰਗ ਪੰਜਾਬ ਦਾ ਦੁਖੀ ਹੈ, ਜਿੱਥੇ ਅੱਜ ਰਾਜ ਗੈਂਗਸਟਰਸ ਦਾ ਚੱਲ ਰਿਹਾ, ਰਾਜ ਪੰਜਾਬ ਦੀਆਂ ਜੇਲ੍ਹਾਂ ਚੋਂ ਗੈਂਗਸਟਰ ਕਰ ਰਹੇ ਹੈ, ਫਿਰੌਤੀਆਂ ਲੈ ਰਹੇ ਹੈ, ਜੇਲ੍ਹਾਂ 'ਚ ਬੈਠੇ ਕਤਲੇਆਮ ਕੀਤੇ ਜਾ ਰਹੇ ਹੈ, ਉੱਥੋਂ ਬਹਿ ਕੇ ਫੋਨ ਕਾਲਾਂ ਤੇ ਆਪਦੇ ਐਮਪਾਇਰ ਚਲਾ ਰਹੇ ਹੈ, ਜਿੱਥੇ ਹਰ ਵਰਗ ਦੀ ਸਹੂਲਤ ਅੱਜ ਸਰਕਾਰ ਨੇ ਖੋਹ ਲਈ, ਕਿਸਾਨ ਦੀ, ਮਜ਼ਦੂਰ ਦੀ, ਗਰੀਬ ਦੀ, ਵਪਾਰੀ ਦੀ, EMPLOYEE ਦੀ, ਨੌਜਵਾਨ ਦੀ, ਮਾਤਾਵਾਂ ਭੈਣਾਂ ਨਾਲ ਜੋ ਇਹਨਾਂ ਨੇ ਧੋਖਾ ਕੀਤਾ। ਸੋ ਲੋਕ ਇਹ ਸਮਝਦੇ ਆ ਕਿ ਇਹਨਾਂ ਹਾਲਾਤਾਂ ਚੋਂ ਜੇ ਪੰਜਾਬ ਨੂੰ ਕੱਢਣਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਇੱਕ ਪੰਥਕ ਤੇ ਪੰਜਾਬ ਦੀ ਖੇਤਰੀ ਪਾਰਟੀ ਦੀ ਸਰਕਾਰ ਬਣਾਉਣੀ ਪੈਣੀ ਹੈ। ਧੰਨਵਾਦ।
ਅਰਵਿੰਦ ਕੇਜਰੀਵਾਲ ਦਾ ਕੱਲ੍ਹ ਇੱਕ ਬਿਆਨ ਆਇਆ ਸੀ ਕਾਨਫਰੰਸ ਦੇ ਦੌਰਾਨ, ਉਹਨਾਂ ਨੇ ਕਿਹਾ ਹੈਗਾ ਕਿ ਸਿਰਫ ਇੱਕ ਫੋਨ ਕਾਲ ਕਰਨ ਦੀ ਜ਼ਰੂਰਤ ਸੀ ਤੇ ਸਾਡੇ ਕੈਂਡੀਡੇਟ ਸਾਰੇ ਜਿੱਤ ਜਾਣੇ ਸੀ। ਉਸ ਨੂੰ ਕਿਵੇਂ ਵੇਖਦੇ?
ਕੀ ਮੈਂ ਸਮਝਿਆ ਨਹੀਂ ਜੀ ਸਵਾਲ ਨੂੰ, ਸਟੇਟਮੈਂਟ ਨਹੀਂ ਸਮਝਿਆ ਕੀ।
ਅਰਵਿੰਦ ਕੇਜਰੀਵਾਲ ਨੇ ਕਿਹਾ, ਅਰਵਿੰਦ ਕੇਜਰੀਵਾਲ ਨੇ ਕੱਲ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਜਿੱਥੋਂ 2 ਵੋਟਾਂ, 4 ਵੋਟਾਂ, 10 ਵੋਟਾਂ ਨਾਲ ਜਿਹੜੇ ਕੈਂਡੀਡੇਟ ਦੂਸਰੀਆਂ ਪਾਰਟੀਆਂ ਦੇ ਜਿੱਤੇ ਆ, ਜੇ ਅਸੀਂ ਧੱਕਾ ਕਰਨਾ ਹੁੰਦਾ ਤਾਂ ਇੱਕ ਡੀਸੀ ਜਾਂ ਐਸਡੀਐਮ ਨੂੰ ਕਾਲ ਕਰਨ ਦੀ ਜ਼ਰੂਰਤ ਸੀ।
ਕਰ ਲੈਂਦਾ, ਲੱਤਾਂ ਭਾਰ ਝੱਲਦੀਆਂ ਨਹੀਂ ਸੀ ਕਰਦੇ, ਉੱਥੇ ਕੀਤੀ ਨਹੀਂ ਸੀ ਤਰਨ ਤਾਰਨ। ਕੌਣ ਭੁੱਲਿਆ? ਕੇਜਰੀਵਾਲ ਦੀ ਸਟੇਟਮੈਂਟ ਤਾਂ ਹੁਣ ਉਸ ਚੀਜ਼ ਨੂੰ ਰੀਇਟਰੇਟ ਕਰਦੀ ਹੈ। ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਕਿਹੜਾ ਕੋਈ ਭੁੱਲਿਆ? ਸਾਮ ਦਾਮ ਦੰਡ ਭੇਦ, ਝੂਠ ਸੱਚ, ਸਭ ਕੁਝ ਕਰਾਂਗੇ ਕਹਿੰਦਾ, ਤੇ ਕੀਤਾ ਵੀ ਹੈ। ਸਭ ਕੁਝ ਕੋਸ਼ਿਸ਼ ਕੀਤੀ ਤੁਸੀਂ, ਤਰਨ ਤਾਰਨ ਨਹੀਂ ਕੀਤੀ, ਉਹ ਬੀਬੀ ਮਰਾ ਕੇ ਰੱਖਤੀ ਹੈ ਐਸਐਸਪੀ, ਅੱਜ ਤੱਕ ਬਹਾਲ ਨਹੀਂ ਹੋਈ, ਛੇਤੀ ਕਿਤੇ ਹੋਣਾ ਵੀ ਨਹੀਂ। ਪੰਜਾਬ ਦੇ ਇਤਿਹਾਸ 'ਚ ਆਜ਼ਾਦੀ ਤੋਂ ਬਾਅਦ ਤਕਰੀਬਨ ਆਪਾਂ 80 ਸਾਲ ਹੋ ਚੱਲੇ ਆਜ਼ਾਦੀ ਨੂੰ, ਇੱਕ ਪਹਿਲਾ ਇੰਸਟੈਂਸ ਹੋਇਆ ਜਿੱਥੇ ਇੱਕ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕੀਤਾ ਹੋਵੇ। ਐਂਡ ਕੱਲੀ ਚਲੋ ਬਹਾਲ ਤਾਂ ਫਿਰ ਸ਼ਾਇਦ ਕਿਸੇ ਸਮੇਂ 'ਚ ਹੋ ਜਾਵੇ, ਪਰ ਸਾਰੇ ਕੈਰੀਅਰ ਦੇ ਰਿਕਾਰਡ ਦੇ ਵਿੱਚ ਆ ਗਿਆ that she was suspended by the Election Commission। ਕਿਸੇ ਚੱਜ ਦੀ ਪੋਸਟਿੰਗ ਨਹੀਂ ਮਿਲਣੀ ਉਹਨੂੰ।